NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਮਹੀਨਾਵਾਰੀ ਬੈਠਕ ਨਵਾਂਸ਼ਹਿਰ ਵਿਖੇ ਪ੍ਰਧਾਨ ਪ੍ਰੋਫੈਸਰ ਐਸ ਕੇ ਬਰੂਟਾ ਦੀ ਪ੍ਰਧਾਨਗੀ ਦੇ ਹੇਠ ਚੇਅਰਮੈਨ ਡਾਕਟਰ ਜੇ ਡੀ ਵਰਮਾ ਦੀ ਹਾਜ਼ਰੀ ਦੇ ਵਿੱਚ ਹੋਈ, ਜਿਸ ਵਿੱਚ ਵੱਖ-ਵੱਖ ਮਸਲਿਆਂ ਤੇ ਵਿਚਾਰਾਂ ਕੀਤੀਆਂ ਗਈਆਂ। ਇਸ ਮੌਕੇ ਸ਼੍ਰੀ ਗੌਰਵ ਮਰਗਈ, branch manager, IDFC First Bank branch Nawanshahr ਵੱਲੋਂ ਬੈਂਕ ਦੀਆਂ ਵੱਖ-ਵੱਖ ਲਾਭਪਾਤਰੀ ਸਕੀਮਾਂ ਸੰਬੰਧੀ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ। ਇਸ ਮੌਕੇ ਖੀਰ ਪੂੜਿਆਂ ਦਾ ਲੰਗਰ ਵੀ ਅਤੁੱਟ ਵਰਤਾਇਆ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਵੀ ਐਟਲੀਸਟ ਇਹਨਾਂ ਲੋਕਾਂ ਨੂੰ ਜਿਹੜਾ 18% GST ਲੱਗਦਾ, ਉਹ ਤਾਂ ਇਹਨਾਂ ਨੂੰ ਬੰਦ ਕਰ ਦਿਓ। ਜਿਹੜਾ ਮੈਡੀਕਲ ਇੰਸ਼ੋਰੈਂਸ ਤੇ ਸੀਨੀਅਰ ਸਿਟੀਜ਼ਨ ਨੂੰ 18% GST ਲੱਗਦਾ, ਇਹ ਤਾਂ ਪਲੀਜ਼ ਬੰਦ ਕੀਤਾ ਜਾਵੇ ਸਰ।
ਐਸੋਸੀਏਸ਼ਨ ਦੇ ਮੈਂਬਰ ਦਾ ਸਵਾਗਤ ਕਰਦਾ ਹਾਂ ਕਿ ਔਰ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਕਿ ਅਸੀਂ IDFC first bank ਵੱਲੋਂ ਇੱਕ ਛੋਟਾ ਜਿਹਾ ਗੈਟ ਟੂਗੇਦਰ ਕਰ ਸਕੇ। ਅੱਜ ਦਾ ਦਿਨ ਸਾਨੂੰ ਟਾਈਮ ਦਿੱਤਾ ਗਿਆ। ਤੁਹਾਡਾ ਸਮਾਂ ਬਹੁਤ ਜ਼ਿਆਦਾ ਕੀਮਤੀ ਹੈ, ਮੈਂ ਜ਼ਿਆਦਾ ਟਾਈਮ ਨਹੀਂ ਲਵਾਂਗਾ। ਬਸ ਮੈਂ ਸਿਰਫ ਇਹੀ ਕਹਿਣਾ ਚਾਹੂੰਗਾ ਕਿ ਅੱਜ ਦੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਕਿ ਇੰਨੇ ਸਾਰੇ ਸਾਡੇ ਸੀਨੀਅਰ ਸਿਟੀਜ਼ਨ ਮੈਂਬਰਸ ਜਿਹੜੇ ਕਿ ਜਿਨ੍ਹਾਂ ਦੇ ਤਜਰਬੇ ਦੇ ਨਾਲ ਇਹ ਸਾਰਾ ਸਾਡਾ ਸਿਟੀ, ਸਾਡਾ ਜਿਹੜਾ ਜ਼ਿਲ੍ਹਾ ਨਵਾਂਸ਼ਹਿਰ ਹੈ, ਉਹ ਮਤਲਬ ਕਿ ਆਪਣਾ ਇੱਕ ਨਾਮ ਸਾਡਾ ਬਣਿਆ ਹੋਇਆ ਹੈ, ਉਹ ਤੁਹਾਡੇ ਸਾਰਿਆਂ ਦੀ ਹੀ ਜਿਹੜੀ ਕਿ ਤੁਹਾਡਾ ਹਾਰਡ ਵਰਕ ਔਰ ਤੁਹਾਡਾ ਜਿਹੜਾ ਤੁਸੀਂ ਜਿਹੜੇ ਮਾਰਗਦਰਸ਼ਨ ਕੀਤਾ ਹੈ ਸਾਰੇ ਆਪਣੇ ਛੋਟੇ ਬ੍ਰਦਰ ਕਹਿ ਲਓ, ਬੱਚੇ ਕਹਿ ਲਓ, ਔਰ ਉਸ ਮਾਰਗਦਰਸ਼ਨ ਦੀ ਲੋੜ ਸਾਨੂੰ ਸਾਰਿਆਂ ਨੂੰ ਹੈ, ਅੱਗੇ ਵੀ ਹੈ, ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਦਾਂ ਹੀ ਸਾਨੂੰ ਸਾਰਿਆਂ ਨੂੰ ਗਾਈਡ ਕਰਦੇ ਰਹੋ, ਕਿਉਂਕਿ ਇੱਕ ਸੀਨੀਅਰ ਸਿਟੀਜ਼ਨ ਹੀ ਇੱਕ ਤੁਸੀਂ ਜਿਹੜਾ ਐਕਸਪੀਰੀਅੰਸ ਤੁਹਾਡੇ ਕੋਲ ਹੈ, ਉਹ ਸਾਡੇ ਵਰਗੇ ਨੌਜਵਾਨ ਜਿਹੜੇ ਹੈ, ਉਹ ਉਸ ਚੀਜ਼ ਨੂੰ ਨਹੀਂ ਇੱਕ ਤਰ੍ਹਾਂ ਦਾ ਮਤਲਬ ਕਿ ਆਪਣੇ ਆਪ ਐਕਸਪੀਰੀਅੰਸ ਉਹ ਵਾਲਾ ਨਹੀਂ ਸ਼ੇਅਰ ਕਰ ਸਕਦੇ ਜੋ ਕਿ ਤੁਸੀਂ ਆਪ ਆਪਣੇ ਐਕਸਪੀਰੀਅੰਸ ਦੇ ਨਾਲ ਗੇਨ ਕੀਤਾ ਹੋਇਆ ਹੈ। ਆਪ ਤੁਸੀਂ ਜਦੋਂ ਵੀ ਕੋਈ ਵੀ ਕੰਮ ਕਰਦੇ ਹੋ, ਸਾਰਾ ਸਿਸਟਮੈਟਿਕ, ਮੈਂ ਉਹੀ ਦੇਖ ਰਿਹਾ ਸੀਗਾ, ਮਤਲਬ ਕਿ ਹਰ ਮੈਂਬਰ ਦੀ ਬਰਥ ਡੇਟ, ਉਹਨਾਂ ਦੇ ਜਨਮ ਦਿਨ ਨੂੰ ਵੀ ਤੁਸੀਂ ਸੈਲੀਬ੍ਰੇਟ ਕੀਤਾ। ਇਹ ਇੱਕ ਬਹੁਤ ਵੱਡੀ ਗੱਲ ਹੈ ਕਿ ਤੇ ਸਰ, ਮੈਂ ਜ਼ਿਆਦਾ ਟਾਈਮ ਨਹੀਂ ਲਵਾਂਗਾ, ਬਸ ਮੈਂ ਸਿਰਫ ਇਹੀ ਕਹਿ ਰਿਹਾ ਕਿ ਸਾਡਾ IDFC first bank ਹੈ, ਨਵਾਂਸ਼ਹਿਰ ਦੇ ਵਿੱਚ ਚੰਡੀਗੜ੍ਹ ਚੌਂਕ ਦੇ ਵਿੱਚ ਸਾਡੀ ਬ੍ਰਾਂਚ ਖੁੱਲੀ ਹੈ ਸਰ, ਤੇ ਅਪਰੋਕਸੀਮੇਟਲੀ 6-7 ਮੰਥਸ ਹੋ ਗਏ ਹੈ। ਮੈਂ ਚਾਹੁੰਦਾ ਕਿ ਵੀ ਤੁਸੀਂ ਸਾਨੂੰ ਵੀ ਮੌਕਾ ਦਿਓ, ਸਾਡੇ ਬੈਂਕ ਨੂੰ।
ਕੁਝ ਖਾਸ ਫੈਸਿਲਿਟੀਜ਼ ਪ੍ਰੋਵਾਈਡ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਜਿਸ ਤਰ੍ਹਾਂ ਕਿ ਤੁਸੀਂ FDRs ਕਰਦੇ ਹੋ, ਸਾਡਾ ਰੇਟ ਆਫ ਇੰਟਰਸਟ ਜਿਹੜਾ ਹੈ 8.25 ਹੈ ਔਰ ਕੋਈ ਵੀ ਬੈਂਕ ਅਕਾਊਂਟ ਹੈ, ਉਹਦੇ ਵਿੱਚ ਅਸੀਂ ਕੋਈ ਚਾਰਜ ਨਹੀਂ ਕਰਦੇ। ਜਿੱਦਾਂ ਕਿ ਤੁਸੀਂ ਸਟੇਟਮੈਂਟ ਲੈਣੀ ਹੋਵੇ, ਤੁਸੀਂ RTGS, NEFT ਕਰਨੀ ਹੋਵੇ, ਚੈੱਕ ਬੁੱਕ ਦੀ ਫੈਸਿਲਿਟੀ ਫ੍ਰੀ ਹੈ। ਔਰ ਸਾਡਾ ਜਿਹੜਾ ਨਾਰਮਲ ਸੇਵਿੰਗ ਅਕਾਊਂਟ ਦੇ ਵਿੱਚ ਜਿਹੜਾ ਇੰਟਰਸਟ ਹੈ, ਉਹ ਵੀ ਸਾਡਾ 7.25% ਹੈ ਈਅਰਲੀ। ਔਰ ਉਹ ਅਸੀਂ ਇੰਟਰਸਟ ਵੀ ਮੰਥਲੀ ਪ੍ਰੋਵਾਈਡ ਕਰਦੇ ਹਾਂ। ਹਰ ਮੰਥ ਦੀ ਲਾਸਟ ਡੇਟ, ਚਾਹੇ ਉਹ 30th ਹੈ ਜਾਂ 31st ਹੈ, ਉਹ ਇੰਟਰਸਟ ਮੰਥਲੀ ਕ੍ਰੈਡਿਟ ਹੁੰਦਾ ਹੈ ਹਰ ਮੰਥ ਐਂਡ ਦੇ ਉੱਤੇ। ਸੈਕੰਡ ਸਰ, ਸੀਨੀਅਰ ਸਿਟੀਜ਼ਨ ਦੇ ਲਈ ਸਾਡੇ ਬੈਂਕ ਨੇ ਇੱਕ ਅੱਛੀ ਚੀਜ਼ ਕੀਤੀ ਹੈ। ਇੱਕ ਮੈਡੀਕਲ ਫੈਸਿਲਿਟੀ ਅਸੀਂ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਦੇ ਹਾਂ at the time of account opening। ਉਹਦੇ ਵਿੱਚ ਕੀ ਹੈ ਕਿ ਤੁਸੀਂ ਜਦੋਂ ਵੀ ਸਾਡੇ ਨਾਲ ਜੁੜੋਗੇ ਬੈਂਕ ਦੇ ਨਾਲ, ਇੱਕ ਅਕਾਊਂਟ ਖੋਲ੍ਹ ਕੇ, ਉਹਦੇ ਵਿੱਚ ਤੁਹਾਨੂੰ ਅਸੀਂ ਮੈਡੀਕਲ ਫੈਸਿਲਿਟੀ, ਜਿਹਦੇ ਵਿੱਚ ਕੀ ਤੁਹਾਡੇ ਬਾਡੀ ਦੇ ਸਾਰੇ ਟੈਸਟ ਐਨੂਅਲੀ ਸਾਲ ਦੇ ਵਿੱਚ ਇੱਕ ਵਾਰੀ free of cost bank provide ਕਰੇਗਾ, ਜਿਹਦੀ ਕੀ ਕਾਸਟਿੰਗ ਹੋਏਗੀ, ਜਿਹਦੇ ਵਿੱਚ 50 ਤੋਂ 60 ਟੈਸਟ ਹੋਣਗੇ, ਜਿਹਦੀ ਕਾਸਟਿੰਗ ਅਪਰੋਕਸੀਮੇਟਲੀ ਅਗਰ ਮਾਰਕੀਟ 'ਚ ਕਰੀਏ ਤਾਂ 3200 ਰੁਪਏ ਤੋਂ ਲੈ ਕੇ 3500 ਰੁਪਏ ਤੱਕ ਦੀ ਹੁੰਦੀ ਹੈ। ਉਹ ਅਸੀਂ ਮੈਡੀਕਲ ਫੈਸਿਲਿਟੀ ਸਿਰਫ ਸਾਡੇ ਕਸਟਮਰ ਬਣਨ ਤੇ ਹੀ ਤੁਹਾਨੂੰ ਸਾਲ ਦੇ ਵਿੱਚ ਇੱਕ ਵਾਰੀ ਪ੍ਰੋਵਾਈਡ ਕਰਾਂਗੇ। ਸੈਕੰਡ ਚੀਜ਼ ਸਰ ਹੈ ਕਿ ਕਈ ਵੇਲੇ ਸੀਨੀਅਰ ਸਿਟੀਜ਼ਨ ਹੈ, ਹੁਣ ਸਾਨੂੰ ਛੋਟੀ ਮੋਟੀ ਤਕਲੀਫ ਹੋ ਜਾਂਦੀ ਹੈ, ਕਦੀ ਕਿਸੇ ਨੂੰ ਡਾਇਬੀਟਿਕ ਹੈ, ਨਾਰਮਲੀ ਡਾਇਬੀਟਿਕ ਔਰ BP ਦੀ ਪ੍ਰੋਬਲਮ ਹੁੰਦੀ ਹੈ। ਇੰਸਟੈਂਟਲੀ ਜਦੋਂ ਅਸੀਂ ਹੁੰਨੇ ਆ, ਘਰ ਹੁੰਨੇ ਆ, ਅਕੇਲੇ ਹੁੰਨੇ ਆ, ਨਾਰਮਲੀ ਸਾਰੇ ਸੀਨੀਅਰ ਸਿਟੀਜ਼ਨ ਦੇ ਬੱਚੇ ਬਾਹਰ ਜੌਬਸ ਕਰਦੇ ਆ ਜਾਂ ਔਨ the spot available ਨਹੀਂ ਹੁੰਦੇ। ਬਟ ਅੱਜ ਦੀ ਡੇਟ ਦੇ ਵਿੱਚ ਸਰ ਦੇ ਹਰ ਸੀਨੀਅਰ ਸਿਟੀਜ਼ਨ ਦੇ ਕੋਲ ਆਪਣੇ ਕੋਲ ਫੋਨ ਹੈ ਔਰ ਨਾਰਮਲੀ 70 ਤੋਂ 80% ਲੋਕ ਸੀਨੀਅਰ ਸਿਟੀਜ਼ਨ ਦੇ ਆਪਣੇ WhatsApp ਤੇ ਗਰੁੱਪਸ ਬਣੇ ਹੋਏ ਹੈ। They know how to use the WhatsApp group ਤੇ WhatsApp ਦੇ ਉੱਤੇ ਤੁਸੀਂ ਕਿੱਦਾਂ ਚਲਾਉਂਦੇ ਹੋ, ਸਾਰਾ ਕੁਝ ਨੋਨ ਹੈ। ਸਾਡੀ ਜਿਹੜੀ ਬੈਂਕ ਦੇ ਵੱਲੋਂ ਇਹ ਸੁਵਿਧਾ ਪ੍ਰੋਵਾਈਡ ਕੀਤੀ ਜਾਂਦੀ ਹੈ ਕਿ ਤੁਹਾਨੂੰ 24/7 ਆਨਲਾਈਨ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਬੈਂਕ ਦਾ ਸਾਡਾ ਟਾਈ ਅਪ ਹੈ ਮੈਡੀਬਡੀ ਦੇ ਨਾਲ। ਕੁਝ ਮੈਂਬਰਸ ਨੂੰ ਪਤਾ ਵੀ ਹੋਏਗਾ, ਮੈਡੀਬਡੀ ਇੱਕ ਸੰਸਥਾ ਹੈ ਜਿਹੜੀ ਕਿ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕਰਦੀ ਹੈ ਆਨਲਾਈਨ। ਉਹਦੇ ਵਿੱਚ ਕੀ ਹੈ ਕਿ ਸਾਰੇ ਡਾਕਟਰਸ ਦੇ ਨਾਲ ਤੁਹਾਨੂੰ ਲਾਈਵਲੀ ਡਾਕਟਰ 24/27, 24/7 ਤੁਹਾਨੂੰ ਡਾਕਟਰ ਫੈਸਿਲਿਟੀ ਪ੍ਰੋਵਾਈਡ ਕਰਨਗੇ ਔਨ the phone. ਤੁਸੀਂ ਜਦੋਂ ਮਰਜ਼ੀ ਇਨ ਕੇਸ ਆਫ ਐਮਰਜੈਂਸੀ ਤੁਸੀਂ ਉਹ ਫੈਸਿਲਿਟੀ ਆਪਣੀ ਓਵਰ ਦੀ ਫੋਨ ਯੂਜ਼ ਕਰ ਸਕਦੇ ਹੋ। ਤੇ ਬਾਕੀ ਸਰ, ਬੈਂਕਿੰਗ ਦੇ ਰਿਲੇਟਡ ਮੇਰੇ ਸਾਰੇ ਆਈ ਹੋਈ ਹੈ ਸਰ, ਔਰ ਮੈਂ ਆਪਣੀ ਟੀਮ ਦੀ ਵੀ ਬਹੁਤ ਜ਼ਿਆਦਾ thank you ਕਰਨਾ ਚਾਹੁੰਦਾ ਕਿ ਸਾਰੇ ਮੈਂਬਰ, ਅੱਜ ਐਕਚੁਅਲੀ ਸਾਡਾ ਆਫ ਸੀ, ਛੁੱਟੀ ਸੀ, ਬਟ ਮੈਨੂੰ ਸਰ ਨੇ ਦੱਸਿਆ ਕਿ ਸੀਨੀਅਰ ਸਿਟੀਜ਼ਨ ਮੀਟਿੰਗ ਸਾਡੀ ਹਰ Saturday, second Saturday of the month ਹੁੰਦੀ ਹੈ। ਔਰ ਡਾਕਟਰ ਸਾਹਿਬ ਨੂੰ ਤਾਂ ਮੈਂ ਬਚਪਨ
बेसुरे संगीत सुनते सुनते कंगन और पायल की झंकार भूल गए।
मैला करके धरती, पानी व हवा को, मैला करके धरती, पानी व हवा को, हम कुदरत का किया उपकार भूल गए। इस वतन को संपन्न बनाने का शहीदों का सपना करना साकार भूल गए। आपस में भाईचारा रखना थी हमारी जिम्मेदारी, आपस में भाईचारा रखना थी हमारी जिम्मेदारी, मगर अफसोस हम आपसी प्यार भूल गए। नफरतों की आंधियों में गुम होकर हम प्रेम का पावन त्योहार भूल गए। चरण छूकर बड़ों का आशीर्वाद तो दूर की बात, हम उनका सत्कार करना भूल गए। जहाँ मिलती थी शराफत व इंसानियत मुफ्त, सब ध्यान दो प्लीज। जहाँ मिलती थी शराफत व इंसानियत मुफ्त, दोस्तों, हम वो बाजार भूल गए। ਅੱਛਾ, ਹੁਣ ਇੱਕ ਜਿਹੜੀ ਆਖਰੀ ਚੀਜ਼ ਹੈ ਜੀ, ਉਹ ਬਹੁਤ ਵਧੀਆ ਸੁਣਨੇ ਵਾਲੀ ਆ। दिवाली के रंग, दिवाली के रंग, लोहड़ी की उमंग, बैसाखी की धूम, सावन के झूले, वर्मा जी, बरूटा जी, पुरी जी, आप कभी नहीं भूले।
ਸ਼੍ਰੀ ਜੋਗਿੰਦਰ ਸਿੰਘ ਜੀ।
ਸਰਦਾਰ ਜੋਗਿੰਦਰ ਸਿੰਘ।
ਨਹੀਂ, ਇੱਕ ਹੀ ਹੈਗੇ ਲਾਸਟ ਤੇ ਸ਼੍ਰੀ ਜੀਵਨ ਕੁਮਾਰ ਪਾਠਕ ਜੀ ਸਾਡੇ ਆ, ਪਲੀਜ਼।
ਪਾਠਕ ਸਾਹਿਬ ਆਏ ਦੇ ਆ।
ਸਰਦਾਰ ਰੁਖਚੰਦ ਸਿੰਘ ਜੀ।
अपना किरदार कि पर्दा गिरने के बाद भी तालियां बजती हैं।
ਠੀਕ ਹੈ। ਹੁਣ ਨੈਕਸਟ ਹੈ ਜੀ ਜਿਹੜੇ
ਹੈਪੀ ਬਰਥਡੇ ਜੀ।
ਆਪ ਸਭ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਕਿ ਅੱਜ ਮੈਨੂੰ ਇਸ ਐਸੋਸੀਏਸ਼ਨ ਦਾ ਇੱਕ ਮੈਂਬਰ ਬਣਾਇਆ। ਸਾਡੀ ਇੰਟਰੋਡਕਸ਼ਨ ਕੋਈ ਖਾਸ ਨਹੀਂ ਹੈ। ਜਿਸ ਤਰ੍ਹਾਂ ਪੁਰੀ ਸਾਹਿਬ ਦੱਸ ਕੇ ਗਏ ਆ, ਸਤੰਬਰ 1980 ਤੋਂ ਲੈ ਕੇ 31 ਅਗਸਤ 2022 ਤੱਕ ਮੈਂ ਪੋਸਟ ਆਫਿਸ ਦੇ ਸਰਵਿਸ ਕੀਤੀ ਹੈ। ਤੇ ਪੋਸਟ ਆਫਿਸ ਦੀ ਸਰਵਿਸ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਸਿਰ ਚੁੱਕਣ ਦਾ ਟਾਈਮ ਨਹੀਂ ਹੁੰਦਾ, ਲੇਕਿਨ ਮਨ ਦੇ ਵਿੱਚ ਇਹ ਹੁੰਦਾ ਸੀ ਕਿ ਅਸੀਂ ਸਮਾਜ ਲਈ ਕੀ ਕਰ ਸਕਦੇ ਹਾਂ। ਸੋ ਆਫਟਰ ਰਿਟਾਇਰਮੈਂਟ ਸਮਾਜ ਦੀ ਸੇਵਾ ਦੇ ਵਾਸਤੇ ਅਸੀਂ ਆਪਣੇ ਆਪ ਨੂੰ ਬਿਜ਼ੀ ਕੀਤਾ। ਉਹਦੇ ਵਿੱਚ ਆਪਣੇ ਆਲਾ ਦੁਆਲਾ ਸੰਭਾਲਣ ਲਈ ਆਜ ਸੋਸ਼ਲ ਵੈਲਫੇਅਰ ਸੁਸਾਇਟੀ ਦੀ ਮੈਂਬਰਸ਼ਿਪ ਲਈ, ਉਹਦੇ ਵਿੱਚ ਮੈਂ ਵਾਈਸ ਪ੍ਰੈਜ਼ੀਡੈਂਟ ਹਾਂ। ਉਪਕਾਰ ਕੋਆਰਡੀਨੇਸ਼ਨ ਸੁਸਾਇਟੀ ਦੇ ਵਿੱਚ ਮੈਂਬਰਸ਼ਿਪ ਲਈ, ਪੁਲਿਸ ਸਾਂਝ ਕੇਂਦਰ ਕਮੇਟੀ ਦੇ ਵਿੱਚ ਉਹਨਾਂ ਨੇ ਵੀ ਮੈਨੂੰ ਆਪਣਾ ਮੈਂਬਰ ਬਣਾਇਆ ਤੇ ਰੋਡ ਸੇਫਟੀ ਅਵੇਅਰਨੈਸ ਸੁਸਾਇਟੀ ਵਿੱਚ ਉਹਨਾਂ ਦੇ ਵਿੱਚ ਵੀ ਮੈਂਬਰ ਬਣਿਆ ਤੇ ਬਲੱਡ ਡੋਨਰ ਕੌਂਸਲ ਦੇ ਵਿੱਚ ਮੈਂ ਐਜ਼ ਵਲੰਟੀਅਰ ਬਲੱਡ ਦੇ ਡੋਨੇਸ਼ਨ ਕੈਂਪਾਂ ਦੇ ਵਿੱਚ ਉਹਨਾਂ ਦੇ ਨਾਲ ਜਾਂਦਾ।
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਨਮਸਕਾਰ। ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਆਪ ਜੀ ਦੇ ਦਰਸ਼ਨ ਕੀਤੇ ਅੱਜ। ਸਰਦਾਰ ਅਵਤਾਰ ਸਿੰਘ ਹੋਣਾਂ ਨੇ ਬਹੁਤ ਰਿਕੁਐਸਟ ਕਰਕੇ ਮਤਲਬ ਮੈਨੂੰ ਕਿਹਾ ਵੀ ਜੀ ਤੂੰ ਜ਼ਰੂਰ ਆਉਣਾ। ਸਾਡੀ ਜਿਹੜੀ ਐਸੋਸੀਏਸ਼ਨ ਆ, ਉਹ ਹੈ International Punjabi Foundation, around the world ਅਸੀਂ ਕੰਮ ਕਰ ਰਹੇ ਹਾਂ। ਮੈਂ ਕੈਨੇਡਾ ਦਾ ਵਾਸੀ ਹਾਂ, 55 ਸਾਲ ਹੋ ਗਏ ਕੈਨੇਡਾ ਦੇ ਵਿੱਚ ਰਹਿੰਦੇ ਹੋਇਆਂ ਤੇ ਇੱਥੇ ਸਲੋ ਰੋਡ ਤੇ ਰੈਜ਼ੀਡੈਂਸੀ ਬਣਾਈ ਹੋਈ ਹੈ, ਪਿੰਡ ਰਾਪੜ। ਤੇ ਟਾਈਮ ਟੂ ਟਾਈਮ ਜਿੱਥੇ ਵੀ ਆਫਤ ਆਵੇ, ਸਾਡੀ ਟੀਮ ਉੱਥੇ ਪਹੁੰਚ ਜਾਂਦੀ ਹੈ। ਅਸੀਂ ਵਿਦਆਊਟ ਡਿਸਕ੍ਰਿਮੀਨੇਸ਼ਨ ਕੰਮ ਕਰਦੇ ਹਾਂ ਦੁਨੀਆ ਦੇ ਉੱਤੇ, ਜਾਂ ਮੁਸਲਮਾਨ ਦੀ ਮਾਂ ਹੋਵੇ, ਜਾਂ ਉਹ ਹਿੰਦੂ ਦੀ ਮਾਂ ਹੋਵੇ, ਸਿੱਖ ਦੀ ਮਾਂ ਹੋਵੇ, ਕ੍ਰਿਸਚਨ ਦੀ ਮਾਂ ਹੋਵੇ, ਸਾਡੀ ਟੀਮ ਜਿਹੜੀ ਕਿ ਉੱਥੇ ਜਾ ਕੇ ਕੰਮ ਕਰਦੀ ਹੈ। ਜਾਂ ਫਲੱਡ ਆਇਆ ਹੋਵੇ, ਅੱਖਾਂ ਦੇ ਕੈਂਪਾਂ ਦੇ ਵਿੱਚ ਅਸੀਂ ਬੜੇ ਮਸ਼ਹੂਰ ਹਾਂ। ਹੁਣ ਤੱਕ ਅਸੀਂ 1 ਲੱਖ ਤੋਂ ਉੱਤੇ ਲੈਂਸ ਫ੍ਰੀ ਪਾ ਚੁੱਕੇ ਹਾਂ। ਨਨਕਾਣਾ ਸਾਹਿਬ ਦੇ ਵਿੱਚ ਜਿੱਥੇ ਮੇਰਾ ਮੁਰਸ਼ਿਦ ਦਾ
ਅੱਜ ਮੈਨੂੰ ਮੌਕਾ ਮਿਲਿਆ ਇੱਥੇ ਸੀਨੀਅਰ ਸਿਟੀਜਨ ਐਸੋਸੀਏਸ਼ਨ ਦੇ ਵਿੱਚ ਭਾਗ ਲੈਣ ਦਾ ਤੇ ਮੈਂਬਰਸ਼ਿਪ ਲੈਣ ਦਾ। ਮੈਂ ਆਪਣੇ ਬਾਰੇ ਸਿਰਫ ਬਰੀਫ ਜਿਹਾ ਦੱਸੂੰਗਾ, ਜ਼ਿਆਦਾ ਨਹੀਂ। ਅਸਲ ਦੇ ਵਿੱਚ ਮੇਰਾ ਪਿੰਡ ਆਦਮਪੁਰ ਹੈ, ਜੱਦੀ ਪਿੰਡ, ਜਿੱਥੇ ਮੈਂ ਬਚਪਨ ਗੁਜ਼ਾਰਿਆ ਆਪਣਾ। ਸਕੂਲਿੰਗ ਉੱਥੇ ਆਦਮਪੁਰ ਕੀਤੀ, ਡੀਏਵੀ ਕਾਲਜ ਜਲੰਧਰ 'ਚ ਪੜ੍ਹਿਆ, ਫਿਰ ਮੈਡੀਕਲ ਕਾਲਜ ਪਟਿਆਲੇ ਦੇ ਵਿੱਚ ਮੈਂ ਉੱਥੇ ਐਮਬੀਬੀਐਸ ਕੀਤੀ। ਥੋੜ੍ਹੀ ਦੇਰ ਲਈ ਸਰਵਿਸ ਕਰਕੇ ਫਿਰ ਮੈਂ ਡਿਊਰਿੰਗ ਸਰਵਿਸ ਹੀ ਐਮਡੀ ਕੀਤੀ ਪੈਥੋਲੋਜੀ ਦੀ ਤੇ ਮੇਰੀ ਪੋਸਟਿੰਗ ਹੋ ਗਈ ਫਿਰੋਜ਼ਪੁਰ 'ਚ। ਇੱਥੋਂ ਜਿਹੜੀ ਬਲੱਡ ਡੋਨਰ ਕੌਂਸਲ ਹੈ, ਉਹਨਾਂ ਦੇ ਫਾਊਂਡਰ ਪ੍ਰਧਾਨ ਸਰਦਾਰ ਗੁਰਿੰਦਰ ਸਿੰਘ ਕੂਰ ਜੀ, ਉਹਨਾਂ ਨੇ ਕੰਟੈਕਟ ਕੀਤਾ ਉੱਥੇ ਔਰ ਆਪਣੇ ਉਹਨਾਂ ਨੇ ਕੰਟੈਕਟਸ ਵਰਤ ਕੇ ਮੇਰੀ ਬਦਲੀ ਇੱਥੇ ਦੀ ਕਰਵਾ ਲਈ ਨਵਾਂਸ਼ਹਿਰ 'ਚ। ਮੈਂ ਗਵਰਨਮੈਂਟ ਜੌਬ 'ਤੇ ਸੀ, ਪਰ ਇਹਨਾਂ ਨੇ ਇੱਦਾਂ ਦਾ ਕੰਮ ਫਿੱਟ ਕੀਤਾ ਸੀਗਾ ਕਿ ਨਾਲ ਕੁਛ ਦੇਰ ਮੈਂ ਗਵਰਨਮੈਂਟ ਜੌਬ ਕਰਕੇ 2 ਘੰਟੇ, ਬਾਕੀ ਟਾਈਮ ਜਿਹੜਾ ਬਲੱਡ ਡੋਨਰ ਕਾਉਂਸਲ ਵਿੱਚ, ਬਲੱਡ ਬੈਂਕ ਦੇ ਵਿੱਚ ਮੈਂ ਉੱਥੇ ਕਰਾਂ।
ਸਾਡੇ ਸਾਥੀ ਬਾਹਰਲੇ ਦੇਸ਼ਾਂ 'ਚ ਵੀ ਰਹਿੰਦੇ ਆ ਤੇ 12-15 ਬੰਦੇ ਅਸੀਂ ਇੱਥੇ ਪਿੰਡ ਤੋਂ ਹੀ ਆ ਜੀ। ਤੇ ਸੋਢੇ ਸਮਾਨਪੁਰ ਦੇ ਵਿੱਚ ਅਸੀਂ ਇਸ ਸੁਸਾਇਟੀ ਨੂੰ ਚਲਾ ਰਹੇ ਹਾਂ। ਅਪ੍ਰੈਲ 2010 ਤੋਂ ਚੱਲ ਰਹੀ ਹੈ ਜੀ। ਤੇ ਅਸੀਂ ਹਰ ਸਾਲ ਉੱਥੇ ਆਪਣੇ ਪਿੰਡ ਦੇ ਵਿੱਚੋਂ ਹੀ ਸ਼ੁਰੂ ਕੀਤੀ। ਆਪਣੇ ਪਿੰਡ ਦੇ ਵਿੱਚ ਜਿਹੜੇ ਪਹਿਲੇ ਬੱਚੇ ਆਉਂਦੇ ਆ ਤਿੰਨ, ਹਰ ਸਾਲ ਫਸਟ, ਉਹਨਾਂ ਦੀਆਂ ਫੀਸਾਂ, ਕਿਤਾਬਾਂ ਤੇ ਹੋਰ ਵੀ ਜਿਸ ਤਰ੍ਹਾਂ ਦੀ ਉਹਨਾਂ ਦੀ ਮਦਦ ਹੋ ਸਕਦੀ ਆ, ਉਹ ਅਸੀਂ ਕਰਦੇ ਹਾਂ।
Blood donation Centre.
very good. ਤੁਹਾਡੇ ਵੀ ਸਵਾਗਤ।
ਸੋ ਇਸ ਗੱਲ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿੰਨੀਆਂ ਵੀ ਐਸੋਸੀਏਸ਼ਨ ਨਵੇਂ ਸ਼ਹਿਰ ਦੇ ਵਿੱਚ ਹੈ, ਉਹਨਾਂ ਦੇ ਆਫਿਸ ਬੀਅਰਰਸ ਔਰ at the helms of affairs ਜਿਹੜੇ ਬੰਦੇ ਹੈ, all are the members of our association. ਔਰ ਇਸ ਤੋਂ ਪ੍ਰਾਊਡ ਵਾਲੀ ਗੱਲ ਕੋਈ ਨਹੀਂ ਹੋ ਸਕਦੀ। ਸੋ ਜਿੰਨਾ ਇਹ ਸਾਡਾ ਟਰੀ ਪਲਾਂਟੇਸ਼ਨ ਕੈਂਪ ਹੋਇਆ ਜਾਂ ਬਲੱਡ ਡੋਨੇਸ਼ਨ ਦਾ ਉਹ ਸਾਡਾ ਕਨਸੈਪਟ ਹੋਇਆ, ਇਹਦੇ ਕੰਟੈਕਸਟ ਦੇ ਵਿੱਚ ਇੱਕ ਰੈਜ਼ੋਲੂਸ਼ਨ ਹਾਊਸ ਵੱਲੋਂ ਜਿਹੜਾ ਹੈਗਾ ਵਾ ਪਾਸ ਕੀਤਾ ਜਾਵੇ, ਤਾਂ ਕਿ ਉਹ ਰੈਜ਼ੋਲੂਸ਼ਨ ਸਦਾ ਲਈ ਸਾਡੀ ਜਿਹੜੀ ਪ੍ਰੋਸੀਡਿੰਗ ਦਾ ਇੱਕ ਹਿੱਸਾ ਬਣ ਜਾਵੇ। Thank you very much.
Thank you ਜੀ ਨੇ। ਫਿਰ ਵੀ ਮੈਂ ਕੱਲ੍ਹ ਦਾ ਇੰਸੀਡੈਂਟ ਤੁਹਾਨੂੰ ਦੱਸਣਾ ਚਾਹੁੰਦਾ। ਮੈਨੂੰ ਆਪਣੀ ਸਿਸਟਰ ਵਾਸਤੇ ਕੱਲ੍ਹ ਬਲੱਡ ਇੱਕ ਯੂਨਿਟ ਦੀ ਜ਼ਰੂਰਤ ਸੀ। ਮੇਰੇ ਸਿਸਟਰ ਬਿਮਾਰ ਨੇ, ਹਸਪੀਟਲ ਦਾਖਲ। ਮੈਨੂੰ ਮੇਰੇ ਭਾਂਜੇ ਦਾ ਫੋਨ ਆਇਆ, ਮਾਮਾ ਜੀ ਢਾਹਾਂ ਦਾਖਲ ਨੇ, ਮਿਲਦਾ ਨਹੀਂ ਛੇਤੀ ਕਿਤੇ, ਤੇ ਤੁਸੀਂ ਇੱਥੋਂ ਦੇਖੋ, ਪਤਾ ਕਰੋ। ਮੈਂ ਕਿਹਾ ਕੋਈ ਗੱਲ ਨਹੀਂ, ਹੋ ਜਾਏਗਾ ਸਾਰਾ, ਅਵੇਲੇਬਿਲਟੀ ਹੋਵੇ ਮਿਲ ਜਾਏਗਾ। ਮੈਂ ਗਿੱਧਾ ਸਾਹਿਬ ਨੂੰ ਫੋਨ ਕੀਤਾ, ਗਿੱਧਾ ਸਾਹਿਬ ਨੇ ਬੜੀ ਐਫਰਟਸ ਕੀਤੀ ਉਸੇ ਵੇਲੇ immediately. I am thankful to Mister Giddha. ਮੈਂ ਮੈਨੇਜਰ ਬਲੱਡ ਸੰਸਥਾ ਜਿਹੜੀ ਆ ਉਹਨਾਂ ਨੂੰ ਕੀਤਾ। ਉਹਨਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ, ਉਹ ਕਹਿੰਦੇ ਜੀ ਹੈਗਾ ਹੈ, 10 ਮਿੰਟ ਨਹੀਂ ਲੱਗਣਗੇ, ਤੁਹਾਨੂੰ ਮਿਲ ਜਾਏਗਾ। ਮੈਂ, ਮੇਰਾ ਭਾਂਜਾ ਸੀ, ਦੋਵੇਂ ਗਏ ਉੱਥੇ ਔਰ ਮੈਂ ਹੈਰਾਨ ਸੀ। ਮੈਂ ਸੋਚ ਨਹੀਂ ਸੀ ਸਕਦਾ, ਮੈਂ ਸੋਚ ਨਹੀਂ ਸੀ ਸਕਦਾ ਇਹ ਕੀ ਹੈ, ਇਹ ਕਿਸ ਗੱਲ ਦਾ ਰਿਜ਼ਲਟ ਹੈ। ਇਹ ਜੋ ਅਸੀਂ ਕੰਮ ਕਰਦੇ ਹਾਂ, ਸਾਡੀ ਸੰਸਥਾ ਜੋ ਕੰਮ ਕਰਦੀ ਹੈ। ਔਰ ਸੀਨੀਅਰ ਸਿਟੀਜ਼ਨ ਜਿਹੜੇ ਹੈ, ਆਮ ਸੋਚਿਆ ਜਾਂਦਾ ਵੀ ਸ਼ਾਇਦ ਕੁਛ ਇੰਨਾ ਹੰਭਲਾ ਨਹੀਂ ਮਾਰ ਸਕਦੇ, ਕਿਉਂਕਿ ਅਸੀਂ ਲੋਕਾਂ ਨੇ ਆਪ ਤਾਂ ਬਲੱਡ ਦੇਣਾ ਨਹੀਂ ਹੁੰਦਾ। ਅਸੀਂ ਤੇ ਮੋਟੀਵੇਟ ਕਰਨੇ ਆ ਯੰਗ ਜਿਹੜੇ ਆਪਣੇ ਬੱਚੇ ਆ, ਉਹਨਾਂ ਨੂੰ ਅੱਗੇ ਲਿਆਉਣਾ ਵੀ ਉਹ ਬਲੱਡ ਡੋਨੇਟ ਕਰਨ। ਔਰ ਜਿਹੜੀ ਹਿੰਮਤ ਸਾਡੇ ਮੈਂਬਰਸ ਨੇ ਦਿਖਾਈ, ਔਰ ਜਿੰਨਾ ਜੋਸ਼ ਦਿਖਾਇਆ, ਉਹ ਬਲੱਡ ਬੈਂਕ ਵਾਲੇ ਇੰਨੇ ਹੈਰਾਨ ਸੀਗੇ।
ਪ੍ਰਧਾਨ ਸਾਹਿਬ ਤੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਤੇ ਸੈਕਟਰੀ ਸਾਹਿਬ ਤੇ ਸਾਰੇ ਹਾਜ਼ਰੀਨ।
ਮਾਈਕ ਲੈ ਲਓ, ਇੱਧਰ ਆ ਜਾਓ ਮੇਰੇ ਕੋਲ ਫਿਰ।
ਨਵੇਂ ਮੈਂਬਰਸ ਨੂੰ ਤਾਂ ਘੱਟੋ ਘੱਟ ਆਪਾਂ ਨੂੰ ਚੇਅਰ ਜ਼ਰੂਰ ਦੇਣੀ ਚਾਹੀਦੀ।
ਨਹੀਂ, ਇੱਧਰ ਆਓ ਸਾਰੇ।
ਪ੍ਰਧਾਨ ਸਾਹਿਬ।
ਹਾਂ, ਥੋੜਾ ਨੇੜੇ ਕਰ ਲਓ।
ਚੱਲਦਾ, ਚੱਲਦਾ ਪਿਆ। ਹੋਰ ਕਰ ਲਓ।
ਸਾਰੇ ਮਾਈਕ ਨਹੀਂ ਚੱਲ ਰਹੇ, ਮੈਨੂੰ ਲੱਗਦਾ ਬੰਦ ਹੀ ਹੈ।
ਸਾਰੇ ਬੰਦ ਕਰਕੇ ਇੱਕ ਚੱਲਣਾ।
ਨਹੀਂ, ਨਹੀਂ, ਵੈਸੇ ਵੀ ਬੰਦ।
ਅੱਛਾ, ਹੋ ਸਕਦਾ ਹੈ।
ਪ੍ਰਧਾਨ
ਸ਼੍ਰੀ ਜੋਗਿੰਦਰ ਸਿੰਘ ਜੀ।
ਸਰਦਾਰ ਜੋਗਿੰਦਰ ਸਿੰਘ।
ਨਹੀਂ, ਇੱਕ ਹੀ ਹੈਗੇ ਲਾਸਟ, ਸ਼੍ਰੀ ਜੀਵਨ ਕੁਮਾਰ ਪਾਠਕ ਜੀ ਸਾਡੇ ਆ।
ਪਾਠਕ ਸਾਹਿਬ ਆਏ ਨੇ।
ਹਾਂਜੀ।
ਇੱਕ ਵਾਰ ਫੇਰ, ਸਿਮਿਲਰਲੀ, ਆਰਕੇ ਕਾਲਜ ਦੇ ਟੀਚਰਸ ਔਰ ਸਟੂਡੈਂਟਸ, ਜਾਂ ਸੀਨੀਅਰ ਸੈਕੰਡਰੀ ਸਕੂਲ ਦੇ ਟੀਚਰਸ ਔਰ students, they also participated in blood donation camp. ਸੋ ਸਾਰੇ ਮੈਂਬਰਾਂ ਦੇ ਸਦਕੇ it was a great success. ਔਰ ਇਹ ਵਧਾਈ ਆ ਸਾਡੀ ਐਸੋਸੀਏਸ਼ਨ ਨੂੰ ਵੀ ਜਿਹੜੀਆਂ ਦੋ ਇਵੈਂਟ ਸਾਨੂੰ ਦਿੱਤੀਆਂ ਗਈਆਂ, ਟ੍ਰੀ ਪਲਾਂਟੇਸ਼ਨ ਦੀ ਤੇ ਬਲੱਡ ਡੋਨੇਸ਼ਨ ਦੀ, ਬਹੁਤ ਬੜੇ great success. So a great salute to the spirit of the association, a great salute to the cooperation of the association. ਔਰ ਜਿਵੇਂ ਕਿ ਮੈਂ ਅਕਸਰ ਕਹਿ ਰਿਹਾ
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।